ਉਹ ਵੀਰੇ, ਇੱਕ ਮਿੰਟ ਗੱਲ ਸੁਣ ਲਓ ਯਾਰ, ਆ ਸਾਰੇ ਪਲੇਅਰ ਗੱਲ ਸੁਣ ਲਓ। ਜਿਹੜਾ ਦੇਖੋ, ਇੱਕ ਮੇਰੀ ਗੱਲ ਸੁਣੋ, ਮੇਰੀ ਮੇਰੀ ਇੱਕ ਮਿੰਟ, ਮੇਰੀ ਮੇਰੀ ਗੱਲ ਸੁਣ ਲਓ। ਜਿਹੜੇ ਅਸੀਂ ਰੈਫਰੀ ਮੰਗਾਏ ਨੇਗੇ, ਇਹ ਐਵੇਂ ਨਹੀਂ ਮੰਗਾਏ ਬਾਈ ਬਣ ਕੇ। ਰੈਫਰੀ ਮੰਗਾਏ ਨੇ ਤੇ ਕਮੈਂਟੇਟਰ ਮੰਗਾਏ ਨੇ। ਆਹ ਦੇਖੋ ਕਿੰਨੀ ਦੁਨੀਆ ਬੈਠੀ ਹੈਗੀ, ਅੱਧੀ ਰਾਤ ਹੋ ਗਈ ਯਾਰ, ਅਸੀਂ ਐ ਰੌਲਾ ਪਾ ਕੇ ਥੋੜੀ ਖਰਾਬ ਕਰਨਾ ਹੈਗਾ। ਜਿਹੜਾ ਰੈਫਰੀ ਨੇ ਫੈਸਲਾ ਦਿੱਤਾ ਉਹ ਅਟੱਲ ਹੈਗਾ, ਬਸ। ਠੀਕ ਹੈ, ਠੀਕ ਹੈ, ਬਸ ਠੀਕ।
ਆ ਜਿਹੜੇ ਹੋਲਡ ਵਾਲੇ ਨੰਬਰਾਂ ਤੇ ਰੌਲੇ ਪੈਂਦੇ ਨੇ, ਨੰਬਰਾਂ ਤੇ ਰੌਲੇ ਪੈਂਦੇ ਨੇ, ਫਿਰ ਟੂਰਨਾਮੈਂਟ ਖਰਾਬ ਹੁੰਦਾ ਹੈ। ਫਿਰ ਇੱਕ ਦੂਜੇ ਖਿਲਾਫ ਅਸੀਂ ਸੋਸ਼ਲ ਮੀਡੀਆ ਤੇ ਕਿ ਲਾਈਵ ਹੁੰਨੇ ਆ, ਫਿਰ ਅਸੀਂ WhatsApp ਗਰੁੱਪਾਂ ਦੇ ਵਿੱਚ ਇੱਕ ਦੂਜੇ ਖਿਲਾਫ ਭੱਦੀ ਸ਼ਬਦਾਵਲੀ ਬੋਲਦੇ ਆ। ਆਹ ਸਾਡੀ ਕਬੱਡੀ ਨਹੀਂ ਸਿਖਾਉਂਦੀ। ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਆਪਾਂ ਸਾਂਭੀਏ ਕਬੱਡੀ ਨੂੰ। ਸਾਰੇ ਮੇਰੇ ਭਰਾ ਆ, ਸਾਰਾ ਇੱਕ ਆਪਣਾ ਬਾਉਂਡ ਹੋਣਾ ਚਾਹੀਦਾ, ਇੱਕ ਤਾਲਮੇਲ ਹੋਣਾ ਚਾਹੀਦਾ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਆਉਣ ਵਾਲਾ ਸੀਜ਼ਨ ਬਹੁਤ ਲੰਬਾ ਹਜੇ ਤਾਂ ਅਕਤੂਬਰ ਦੀ ਚਾਰ ਤਰੀਕ ਹੋਈ ਆ, ਕਿਹੜੇ ਵੇਲੇ ਆਪਣਾ ਅਪ੍ਰੈਲ ਮਈ ਆਈ ਜਦੋਂ ਸੀਜ਼ਨ ਦੀ ਸਮਾਪਤੀ ਹੋਣੀ ਆ, ਤੇ ਫਿਰ ਆਪਾਂ ਇਦਾਂ ਹੀ ਰੌਲੇ ਪੈਂਦੇ ਰਹੇ ਤੇ ਫਿਰ ਬਣੂ ਕੀ ਆਪਣੀ ਖੇਡ ਕਬੱਡੀ ਦਾ ਜਾਂ ਆਪਣਾ। ਸੋ ਸਤਿਕਾਰ ਆ ਸਾਰਿਆਂ ਦਾ, ਵੀਰਾਂ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ, ਸਾਂਭੋ ਕਬੱਡੀ ਨੂੰ। ਇਸ ਕਬੱਡੀ ਤੋਂ ਬਹੁਤ ਸਾਰੇ ਲੋਕਾਂ ਦੇ ਘਰ ਚੱਲਦੇ ਆ, ਰੇਹੜੀ ਵਾਲੇ ਆ ਕੇ ਬਾਹਰ ਖੜਦੇ ਆ, ਪਤਾ ਨਹੀਂ ਕਿੰਨੇ ਕੁ ਭੈਣ ਭਰਾ ਸਾਡੇ ਇਸ ਖੇਡ ਕਬੱਡੀ ਤੋਂ ਰੋਟੀ ਖਾਂਦੇ ਆ। ਆਉਣ ਵਾਲੇ ਸਮੇਂ ਤੇ ਇਹ ਨਾ ਹੋਵੇ ਜੇ ਇਦਾਂ ਹੀ ਰੌਲੇ ਪੈ ਕੇ ਟੂਰਨਾਮੈਂਟ ਬੰਦ ਹੁੰਦੇ, ਖਰਾਬ ਹੁੰਦੇ ਰਹੇ, ਤਾਂ ਟੂਰਨਾਮੈਂਟ ਕਮੇਟੀਆਂ ਨੂੰ ਵੀ ਕੋਈ ਸੁੱਕ ਕੇ ਨਹੀਂ ਦਿੱਤਾ ਹੋਇਆ ਵੀ ਇਹ ਟੂਰਨਾਮੈਂਟ ਕਰਾਉਣ। ਇਹ ਕੋਈ ਹੋਰ ਕੰਮ ਵੀ ਪਿੰਡਾਂ ਦੇ ਸਾਂਝੇ ਤੌਰ ਤੇ ਕਰ ਸਕਦੇ ਆ, ਪਰ ਕਬੱਡੀ ਨੂੰ ਲੋਕ ਪਿਆਰ ਕਰਦੇ ਆ, ਕਬੱਡੀ ਕਰਾਉਂਦੇ ਆ। ਸੋ ਸਤਿਕਾਰ ਆ ਸਾਰਿਆਂ ਦਾ, ਪਲੀਜ਼ ਇਸ ਗੱਲ ਦੇ ਵੱਲ ਧਿਆਨ ਦਿਓ। ਬਹੁਤ ਬਹੁਤ ਧੰਨਵਾਦ ਹੋਊਗਾ। ਆਓ ਜੀ, ਮੈਚ ਸ਼ੁਰੂ ਕਰਵਾਈਏ ਆਪਾਂ
ਜੀ।